ਨਿਊਜ਼ੀਲੈਂਡ ਸੰਸਦ ਦੀ ਪਟੀਸ਼ਨ ਕਮੇਟੀ ਨੇ ਸਿਫਾਰਸ਼ ਕੀਤੀ ਹੈ ਕਿ ਨਾਗਰਿਕਤਾ ਕਾਨੂੰਨ ਦੀ ਧਾਰਾ 9 ਵਿੱਚ ਸੋਧ ਕਰਕੇ ਉਹਨਾਂ ਬੱਚਿਆਂ ਨੂੰ ਨਿਆਂ ਦਿੱਤਾ ਜਾਵੇ ਜੋ ਆਪਣੇ ਮਾਤਾ-ਪਿਤਾ ਦੇ ਵਿਆਹੇ ਨਾ ਹੋਣ ਕਰਕੇ ਨਾਗਰਿਕਤਾ ਤੋਂ ਵੰਚਿਤ ਰਹਿ ਜਾਂਦੇ ਹਨ। ਇਸ ਦੇ ਸਬੰਧ ਵਿੱਚ ਲੌਰਾ ਐਂਸਲ ਨੇ ਲੰਬੀ ਲੜਾਈ ਲੜੀ ਹੈ। BBC ਪੱਤਰਕਾਰ ਲੌਰਾ ਐਂਸਲ ਨੇ ਆਪਣੀ ਪਰਿਵਾਰਕ ਇਤਿਹਾਸ ਦੀ ਖੋਜ ਦੌਰਾਨ ਪਤਾ ਲਗਾਇਆ ਕਿ ਉਸ ਦੇ ਮਾਤਾ-ਪਿਤਾ ਵਿਆਹ ਤੋਂ ਬਾਹਰ ਸਨ। ਇਸ ਕਰਕੇ ਉਸ ਨੂੰ ਨਿਊਜ਼ੀਲੈਂਡ ਦੀ ਨਾਗਰਿਕਤਾ ਨਹੀਂ ਮਿਲੀ, ਭਾਵ ਉਸ ਦੇ ਮਾਤਾ-ਪਿਤਾ ਨੇ ਵਿਆਹ ਨਹੀਂ ਕੀਤਾ ਸੀ। ਐਂਸਲ ਨੇ ਧਾਰਾ 9 ਦੇ ਵਿਰੁੱਧ ਪਟੀਸ਼ਨ ਦਾਇਰ ਕੀਤੀ ਅਤੇ ਕਿਹਾ, ਕੋਈ ਵੀ ਵਿਅਕਤੀ ਆਪਣੇ ਮਾਤਾ-ਪਿਤਾ ਦੀ ਵਿਆਹ ਸਥਿਤੀ ਕਰਕੇ ਸਜ਼ਾ ਨਾ ਭੁਗਤੇ। ਇਹ ਇੱਜ਼ਤ ਅਤੇ ਨਿਆਂ ਦਾ ਮਾਮਲਾ ਹੈ। ਇਸ ਦੇ ਸਬੰਧ ਵਿੱਚ ਪਟੀਸ਼ਨ ਤੇ 190 ਲੋਕਾਂ ਨੇ ਸਾਈਨ ਕੀਤੇ ਹਨ। ਰਿਕਾਰਡੋ ਮੈਨੇਂਡੇਜ਼ ਮਾਰਚ ਨੇ ਕਿਹਾ ਹੈ ਕਿ ਇਹ ਛੋਟਾ ਸੋਧ ਹੈ, ਸਭ ਪਾਰਟੀਆਂ ਸਹਿਮਤ ਹਨ। ਹੁਣ ਸਰਕਾਰ ਕੋਲ ਇਤਿਹਾਸਕ ਭੇਦਭਾਵ ਮਿਟਾਉਣ ਦਾ ਇੱਕ ਵੱਡਾ ਮੌਕਾ ਹੈ। ਆਓ ਇਸ ਦੇ ਪਿਛੋਕੜ ਬਾਰੇ ਵੀ ਗੱਲ ਕਰਦੇ ਹਾਂ। 1977 ਤੋਂ ਪਹਿਲਾਂ ਵਿਦੇਸ਼ਾਂ ਵਿੱਚ ਜਨਮੇ ਉਹ ਬੱਚੇ ਜਿਨ੍ਹਾਂ ਦੇ ਮਾਤਾ-ਪਿਤਾ ਵਿਆਹੇ ਨਹੀਂ ਸਨ, ਨਾਗਰਿਕਤਾ ਲਈ ਅਯੋਗ ਰਹੇ। ਇਹ ਨਿਯਮ ਜੰਗਾਂ ਤੋਂ ਬਾਅਦ ਵਿਦੇਸ਼ ਵਸੇ ਕੀਵੀ ਪਰਿਵਾਰਾਂ ਲਈ ਵੱਡੀ ਰੁਕਾਵਟ ਬਣਿਆ ਰਿਹਾ। ਐਂਸਲ ਨੇ ਕਿਹਾ ਹੈ ਕਿ ਜੇਕਰ ਕਾਨੂੰਨ ਸੋਧਿਆ ਗਿਆ ਤਾਂ ਪਿਛਲੇ ਅਨਿਆਂ ਨੂੰ ਮੰਨਣ ਅਤੇ ਠੀਕ ਕਰਨ ਲਈ ਤਾਕਤਵਰ ਸੰਦੇਸ਼ ਦਿੱਤਾ ਜਾਵੇਗਾ। ਉਸਨੇ ਕਿਹਾ ਹੈ ਕਿ ਪਛਾਣ ਸਿਰਫ ਖੂਨ ਦੀਆਂ ਰੇਖਾਵਾਂ ਨਾਲ ਨਹੀਂ, ਸਗੋਂ ਸਮਾਜ ਵੱਲੋਂ ਦਿੱਤੀ ਮਾਨਤਾ ਨਾਲ ਵੀ ਜੁੜੀ ਹੁੰਦੀ ਹੈ। ਇਸ ਦੇ ਸਬੰਧ ਵਿੱਚ ਅਗਲਾ ਕਦਮ ਹੁਣ ਕੀ ਹੋਵੇਗਾ, ਇਸ ਬਾਰੇ ਵੀ ਗੱਲ ਕਰਦੇ ਹਾਂ। ਸਰਕਾਰ ਦੀ ਅਧਿਕਾਰਤ ਪ੍ਰਤੀਕਿਰਿਆ ਇਸ ਸਿਫਾਰਸ਼ ਤੇ ਅਕਤੂਬਰ 2025 ਵਿੱਚ ਆਉਣ ਦੀ ਉਮੀਦ ਹੈ। ਭਾਵ ਸਰਕਾਰ ਇਸ ਗੱਲ ਤੇ ਆਪਣਾ ਫੈਸਲਾ ਅਕਤੂਬਰ ਦੇ ਵਿੱਚ ਸੁਣਾ ਸਕਦੀ ਹੈ।
I've read the parliamentary debates from 1948 in great detail, and the purpose of the wedlock requirement was because back then, birth and marriage certificates were the only way to truly prove your connection and your lineage, where you came from. But today, we have DNA. So it took me two citizenship applications, a complaint to the Human Rights Commission, and a total of 3 years and 8 months of trying to convince the DIA of my connection with New Zealand before I was finally granted citizenship. So I have no skin in this game now because my fight was eventually won. But it didn't need to be this difficult for my identity and my heritage to be formally acknowledged in a way that it would have been had my dad been born to married parents.
ਨਿਊਜ਼ੀਲੈਂਡ ਸੰਸਦ ਦੀ ਪਟੀਸ਼ਨ ਕਮੇਟੀ ਨੇ ਸਿਫਾਰਸ਼ ਕੀਤੀ ਹੈ ਕਿ ਨਾਗਰਿਕਤਾ ਕਾਨੂੰਨ ਦੀ ਧਾਰਾ 9 ਵਿੱਚ ਸੋਧ ਕਰਕੇ ਉਹਨਾਂ ਬੱਚਿਆਂ ਨੂੰ ਨਿਆਂ ਦਿੱਤਾ ਜਾਵੇ ਜੋ ਆਪਣੇ ਮਾਤਾ-ਪਿਤਾ ਦੇ ਵਿਆਹੇ ਨਾ ਹੋਣ ਕਰਕੇ ਨਾਗਰਿਕਤਾ ਤੋਂ ਵੰਚਿਤ ਰਹਿ ਜਾਂਦੇ ਹਨ। ਇਸ ਦੇ ਸਬੰਧ ਵਿੱਚ ਲੌਰਾ ਐਂਸਲ ਨੇ ਲੰਬੀ ਲੜਾਈ ਲੜੀ ਹੈ। BBC ਪੱਤਰਕਾਰ ਲੌਰਾ ਐਂਸਲ ਨੇ ਆਪਣੀ ਪਰਿਵਾਰਕ ਇਤਿਹਾਸ ਦੀ ਖੋਜ ਦੌਰਾਨ ਪਤਾ ਲਗਾਇਆ ਕਿ ਉਸ ਦੇ ਮਾਤਾ-ਪਿਤਾ ਵਿਆਹ ਤੋਂ ਬਾਹਰ ਸਨ। ਇਸ ਕਰਕੇ ਉਸ ਨੂੰ ਨਿਊਜ਼ੀਲੈਂਡ ਦੀ ਨਾਗਰਿਕਤਾ ਨਹੀਂ ਮਿਲੀ, ਭਾਵ ਉਸ ਦੇ ਮਾਤਾ-ਪਿਤਾ ਨੇ ਵਿਆਹ ਨਹੀਂ ਕੀਤਾ ਸੀ। ਐਂਸਲ ਨੇ ਧਾਰਾ 9 ਦੇ ਵਿਰੁੱਧ ਪਟੀਸ਼ਨ ਦਾਇਰ ਕੀਤੀ ਅਤੇ ਕਿਹਾ, ਕੋਈ ਵੀ ਵਿਅਕਤੀ ਆਪਣੇ ਮਾਤਾ-ਪਿਤਾ ਦੀ ਵਿਆਹ ਸਥਿਤੀ ਕਰਕੇ ਸਜ਼ਾ ਨਾ ਭੁਗਤੇ। ਇਹ ਇੱਜ਼ਤ ਅਤੇ ਨਿਆਂ ਦਾ ਮਾਮਲਾ ਹੈ। ਇਸ ਦੇ ਸਬੰਧ ਵਿੱਚ ਪਟੀਸ਼ਨ ਤੇ 190 ਲੋਕਾਂ ਨੇ ਸਾਈਨ ਕੀਤੇ ਹਨ। ਰਿਕਾਰਡੋ ਮੈਨੇਂਡੇਜ਼ ਮਾਰਚ ਨੇ ਕਿਹਾ ਹੈ ਕਿ ਇਹ ਛੋਟਾ ਸੋਧ ਹੈ, ਸਭ ਪਾਰਟੀਆਂ ਸਹਿਮਤ ਹਨ। ਹੁਣ ਸਰਕਾਰ ਕੋਲ ਇਤਿਹਾਸਕ ਭੇਦਭਾਵ ਮਿਟਾਉਣ ਦਾ ਇੱਕ ਵੱਡਾ ਮੌਕਾ ਹੈ। ਆਓ ਇਸ ਦੇ ਪਿਛੋਕੜ ਬਾਰੇ ਵੀ ਗੱਲ ਕਰਦੇ ਹਾਂ। 1977 ਤੋਂ ਪਹਿਲਾਂ ਵਿਦੇਸ਼ਾਂ ਵਿੱਚ ਜਨਮੇ ਉਹ ਬੱਚੇ ਜਿਨ੍ਹਾਂ ਦੇ ਮਾਤਾ-ਪਿਤਾ ਵਿਆਹੇ ਨਹੀਂ ਸਨ, ਨਾਗਰਿਕਤਾ ਲਈ ਅਯੋਗ ਰਹੇ। ਇਹ ਨਿਯਮ ਜੰਗਾਂ ਤੋਂ ਬਾਅਦ ਵਿਦੇਸ਼ ਵਸੇ ਕੀਵੀ ਪਰਿਵਾਰਾਂ ਲਈ ਵੱਡੀ ਰੁਕਾਵਟ ਬਣਿਆ ਰਿਹਾ। ਐਂਸਲ ਨੇ ਕਿਹਾ ਹੈ ਕਿ ਜੇਕਰ ਕਾਨੂੰਨ ਸੋਧਿਆ ਗਿਆ ਤਾਂ ਪਿਛਲੇ ਅਨਿਆਂ ਨੂੰ ਮੰਨਣ ਅਤੇ ਠੀਕ ਕਰਨ ਲਈ ਤਾਕਤਵਰ ਸੰਦੇਸ਼ ਦਿੱਤਾ ਜਾਵੇਗਾ। ਉਸਨੇ ਕਿਹਾ ਹੈ ਕਿ ਪਛਾਣ ਸਿਰਫ ਖੂਨ ਦੀਆਂ ਰੇਖਾਵਾਂ ਨਾਲ ਨਹੀਂ, ਸਗੋਂ ਸਮਾਜ ਵੱਲੋਂ ਦਿੱਤੀ ਮਾਨਤਾ ਨਾਲ ਵੀ ਜੁੜੀ ਹੁੰਦੀ ਹੈ। ਇਸ ਦੇ ਸਬੰਧ ਵਿੱਚ ਅਗਲਾ ਕਦਮ ਹੁਣ ਕੀ ਹੋਵੇਗਾ, ਇਸ ਬਾਰੇ ਵੀ ਗੱਲ ਕਰਦੇ ਹਾਂ। ਸਰਕਾਰ ਦੀ ਅਧਿਕਾਰਤ ਪ੍ਰਤੀਕਿਰਿਆ ਇਸ ਸਿਫਾਰਸ਼ ਤੇ ਅਕਤੂਬਰ 2025 ਵਿੱਚ ਆਉਣ ਦੀ ਉਮੀਦ ਹੈ। ਭਾਵ ਸਰਕਾਰ ਇਸ ਗੱਲ ਤੇ ਆਪਣਾ ਫੈਸਲਾ ਅਕਤੂਬਰ ਦੇ ਵਿੱਚ ਸੁਣਾ ਸਕਦੀ ਹੈ।
I've read the parliamentary debates from 1948 in great detail, and the purpose of the wedlock requirement was because back then, birth and marriage certificates were the only way to truly prove your connection and your lineage, where you came from. But today, we have DNA. So it took me two citizenship applications, a complaint to the Human Rights Commission, and a total of 3 years and 8 months of trying to convince the DIA of my connection with New Zealand before I was finally granted citizenship. So I have no skin in this game now because my fight was eventually won. But it didn't need to be this difficult for my identity and my heritage to be formally acknowledged in a way that it would have been had my dad been born to married parents.
ਨਿਊਜ਼ੀਲੈਂਡ ਸੰਸਦ ਦੀ ਪਟੀਸ਼ਨ ਕਮੇਟੀ ਨੇ ਸਿਫਾਰਸ਼ ਕੀਤੀ ਹੈ ਕਿ ਨਾਗਰਿਕਤਾ ਕਾਨੂੰਨ ਦੀ ਧਾਰਾ 9 ਵਿੱਚ ਸੋਧ ਕਰਕੇ ਉਹਨਾਂ ਬੱਚਿਆਂ ਨੂੰ ਨਿਆਂ ਦਿੱਤਾ ਜਾਵੇ ਜੋ ਆਪਣੇ ਮਾਤਾ-ਪਿਤਾ ਦੇ ਵਿਆਹੇ ਨਾ ਹੋਣ ਕਰਕੇ ਨਾਗਰਿਕਤਾ ਤੋਂ ਵੰਚਿਤ ਰਹਿ ਜਾਂਦੇ ਹਨ। ਇਸ ਦੇ ਸਬੰਧ ਵਿੱਚ ਲੌਰਾ ਐਂਸਲ ਨੇ ਲੰਬੀ ਲੜਾਈ ਲੜੀ ਹੈ। BBC ਪੱਤਰਕਾਰ ਲੌਰਾ ਐਂਸਲ ਨੇ ਆਪਣੀ ਪਰਿਵਾਰਕ ਇਤਿਹਾਸ ਦੀ ਖੋਜ ਦੌਰਾਨ ਪਤਾ ਲਗਾਇਆ ਕਿ ਉਸ ਦੇ ਮਾਤਾ-ਪਿਤਾ ਵਿਆਹ ਤੋਂ ਬਾਹਰ ਸਨ। ਇਸ ਕਰਕੇ ਉਸ ਨੂੰ ਨਿਊਜ਼ੀਲੈਂਡ ਦੀ ਨਾਗਰਿਕਤਾ ਨਹੀਂ ਮਿਲੀ, ਭਾਵ ਉਸ ਦੇ ਮਾਤਾ-ਪਿਤਾ ਨੇ ਵਿਆਹ ਨਹੀਂ ਕੀਤਾ ਸੀ। ਐਂਸਲ ਨੇ ਧਾਰਾ 9 ਦੇ ਵਿਰੁੱਧ ਪਟੀਸ਼ਨ ਦਾਇਰ ਕੀਤੀ ਅਤੇ ਕਿਹਾ, ਕੋਈ ਵੀ ਵਿਅਕਤੀ ਆਪਣੇ ਮਾਤਾ-ਪਿਤਾ ਦੀ ਵਿਆਹ ਸਥਿਤੀ ਕਰਕੇ ਸਜ਼ਾ ਨਾ ਭੁਗਤੇ। ਇਹ ਇੱਜ਼ਤ ਅਤੇ ਨਿਆਂ ਦਾ ਮਾਮਲਾ ਹੈ। ਇਸ ਦੇ ਸਬੰਧ ਵਿੱਚ ਪਟੀਸ਼ਨ ਤੇ 190 ਲੋਕਾਂ ਨੇ ਸਾਈਨ ਕੀਤੇ ਹਨ। ਰਿਕਾਰਡੋ ਮੈਨੇਂਡੇਜ਼ ਮਾਰਚ ਨੇ ਕਿਹਾ ਹੈ ਕਿ ਇਹ ਛੋਟਾ ਸੋਧ ਹੈ, ਸਭ ਪਾਰਟੀਆਂ ਸਹਿਮਤ ਹਨ। ਹੁਣ ਸਰਕਾਰ ਕੋਲ ਇਤਿਹਾਸਕ ਭੇਦਭਾਵ ਮਿਟਾਉਣ ਦਾ ਇੱਕ ਵੱਡਾ ਮੌਕਾ ਹੈ। ਆਓ ਇਸ ਦੇ ਪਿਛੋਕੜ ਬਾਰੇ ਵੀ ਗੱਲ ਕਰਦੇ ਹਾਂ। 1977 ਤੋਂ ਪਹਿਲਾਂ ਵਿਦੇਸ਼ਾਂ ਵਿੱਚ ਜਨਮੇ ਉਹ ਬੱਚੇ ਜਿਨ੍ਹਾਂ ਦੇ ਮਾਤਾ-ਪਿਤਾ ਵਿਆਹੇ ਨਹੀਂ ਸਨ, ਨਾਗਰਿਕਤਾ ਲਈ ਅਯੋਗ ਰਹੇ। ਇਹ ਨਿਯਮ ਜੰਗਾਂ ਤੋਂ ਬਾਅਦ ਵਿਦੇਸ਼ ਵਸੇ ਕੀਵੀ ਪਰਿਵਾਰਾਂ ਲਈ ਵੱਡੀ ਰੁਕਾਵਟ ਬਣਿਆ ਰਿਹਾ। ਐਂਸਲ ਨੇ ਕਿਹਾ ਹੈ ਕਿ ਜੇਕਰ ਕਾਨੂੰਨ ਸੋਧਿਆ ਗਿਆ ਤਾਂ ਪਿਛਲੇ ਅਨਿਆਂ ਨੂੰ ਮੰਨਣ ਅਤੇ ਠੀਕ ਕਰਨ ਲਈ ਤਾਕਤਵਰ ਸੰਦੇਸ਼ ਦਿੱਤਾ ਜਾਵੇਗਾ। ਉਸਨੇ ਕਿਹਾ ਹੈ ਕਿ ਪਛਾਣ ਸਿਰਫ ਖੂਨ ਦੀਆਂ ਰੇਖਾਵਾਂ ਨਾਲ ਨਹੀਂ, ਸਗੋਂ ਸਮਾਜ ਵੱਲੋਂ ਦਿੱਤੀ ਮਾਨਤਾ ਨਾਲ ਵੀ ਜੁੜੀ ਹੁੰਦੀ ਹੈ। ਇਸ ਦੇ ਸਬੰਧ ਵਿੱਚ ਅਗਲਾ ਕਦਮ ਹੁਣ ਕੀ ਹੋਵੇਗਾ, ਇਸ ਬਾਰੇ ਵੀ ਗੱਲ ਕਰਦੇ ਹਾਂ। ਸਰਕਾਰ ਦੀ ਅਧਿਕਾਰਤ ਪ੍ਰਤੀਕਿਰਿਆ ਇਸ ਸਿਫਾਰਸ਼ ਤੇ ਅਕਤੂਬਰ 2025 ਵਿੱਚ ਆਉਣ ਦੀ ਉਮੀਦ ਹੈ। ਭਾਵ ਸਰਕਾਰ ਇਸ ਗੱਲ ਤੇ ਆਪਣਾ ਫੈਸਲਾ ਅਕਤੂਬਰ ਦੇ ਵਿੱਚ ਸੁਣਾ ਸਕਦੀ ਹੈ।
I've read the parliamentary debates from 1948 in great detail, and the purpose of the wedlock requirement was because back then, birth and marriage certificates were the only way to truly prove your connection and your lineage, where you came from. But today, we have DNA. So it took me two citizenship applications, a complaint to the Human Rights Commission, and a total of 3 years and 8 months of trying to convince the DIA of my connection with New Zealand before I was finally granted citizenship. So I have no skin in this game now because my fight was eventually won. But it didn't need to be this difficult for my identity and my heritage to be formally acknowledged in a way that it would have been had my dad been born to married parents.
ਨਿਊਜ਼ੀਲੈਂਡ ਸੰਸਦ ਦੀ ਪਟੀਸ਼ਨ ਕਮੇਟੀ ਨੇ ਸਿਫਾਰਸ਼ ਕੀਤੀ ਹੈ ਕਿ ਨਾਗਰਿਕਤਾ ਕਾਨੂੰਨ ਦੀ ਧਾਰਾ 9 ਵਿੱਚ ਸੋਧ ਕਰਕੇ ਉਹਨਾਂ ਬੱਚਿਆਂ ਨੂੰ ਨਿਆਂ ਦਿੱਤਾ ਜਾਵੇ ਜੋ ਆਪਣੇ ਮਾਤਾ-ਪਿਤਾ ਦੇ ਵਿਆਹੇ ਨਾ ਹੋਣ ਕਰਕੇ ਨਾਗਰਿਕਤਾ ਤੋਂ ਵੰਚਿਤ ਰਹਿ ਜਾਂਦੇ ਹਨ। ਇਸ ਦੇ ਸਬੰਧ ਵਿੱਚ ਲੌਰਾ ਐਂਸਲ ਨੇ ਲੰਬੀ ਲੜਾਈ ਲੜੀ ਹੈ। BBC ਪੱਤਰਕਾਰ ਲੌਰਾ ਐਂਸਲ ਨੇ ਆਪਣੀ ਪਰਿਵਾਰਕ ਇਤਿਹਾਸ ਦੀ ਖੋਜ ਦੌਰਾਨ ਪਤਾ ਲਗਾਇਆ ਕਿ ਉਸ ਦੇ ਮਾਤਾ-ਪਿਤਾ ਵਿਆਹ ਤੋਂ ਬਾਹਰ ਸਨ। ਇਸ ਕਰਕੇ ਉਸ ਨੂੰ ਨਿਊਜ਼ੀਲੈਂਡ ਦੀ ਨਾਗਰਿਕਤਾ ਨਹੀਂ ਮਿਲੀ, ਭਾਵ ਉਸ ਦੇ ਮਾਤਾ-ਪਿਤਾ ਨੇ ਵਿਆਹ ਨਹੀਂ ਕੀਤਾ ਸੀ। ਐਂਸਲ ਨੇ ਧਾਰਾ 9 ਦੇ ਵਿਰੁੱਧ ਪਟੀਸ਼ਨ ਦਾਇਰ ਕੀਤੀ ਅਤੇ ਕਿਹਾ, ਕੋਈ ਵੀ ਵਿਅਕਤੀ ਆਪਣੇ ਮਾਤਾ-ਪਿਤਾ ਦੀ ਵਿਆਹ ਸਥਿਤੀ ਕਰਕੇ ਸਜ਼ਾ ਨਾ ਭੁਗਤੇ। ਇਹ ਇੱਜ਼ਤ ਅਤੇ ਨਿਆਂ ਦਾ ਮਾਮਲਾ ਹੈ। ਇਸ ਦੇ ਸਬੰਧ ਵਿੱਚ ਪਟੀਸ਼ਨ ਤੇ 190 ਲੋਕਾਂ ਨੇ ਸਾਈਨ ਕੀਤੇ ਹਨ। ਰਿਕਾਰਡੋ ਮੈਨੇਂਡੇਜ਼ ਮਾਰਚ ਨੇ ਕਿਹਾ ਹੈ ਕਿ ਇਹ ਛੋਟਾ ਸੋਧ ਹੈ, ਸਭ ਪਾਰਟੀਆਂ ਸਹਿਮਤ ਹਨ। ਹੁਣ ਸਰਕਾਰ ਕੋਲ ਇਤਿਹਾਸਕ ਭੇਦਭਾਵ ਮਿਟਾਉਣ ਦਾ ਇੱਕ ਵੱਡਾ ਮੌਕਾ ਹੈ। ਆਓ ਇਸ ਦੇ ਪਿਛੋਕੜ ਬਾਰੇ ਵੀ ਗੱਲ ਕਰਦੇ ਹਾਂ। 1977 ਤੋਂ ਪਹਿਲਾਂ ਵਿਦੇਸ਼ਾਂ ਵਿੱਚ ਜਨਮੇ ਉਹ ਬੱਚੇ ਜਿਨ੍ਹਾਂ ਦੇ ਮਾਤਾ-ਪਿਤਾ ਵਿਆਹੇ ਨਹੀਂ ਸਨ, ਨਾਗਰਿਕਤਾ ਲਈ ਅਯੋਗ ਰਹੇ। ਇਹ ਨਿਯਮ ਜੰਗਾਂ ਤੋਂ ਬਾਅਦ ਵਿਦੇਸ਼ ਵਸੇ ਕੀਵੀ ਪਰਿਵਾਰਾਂ ਲਈ ਵੱਡੀ ਰੁਕਾਵਟ ਬਣਿਆ ਰਿਹਾ। ਐਂਸਲ ਨੇ ਕਿਹਾ ਹੈ ਕਿ ਜੇਕਰ ਕਾਨੂੰਨ ਸੋਧਿਆ ਗਿਆ ਤਾਂ ਪਿਛਲੇ ਅਨਿਆਂ ਨੂੰ ਮੰਨਣ ਅਤੇ ਠੀਕ ਕਰਨ ਲਈ ਤਾਕਤਵਰ ਸੰਦੇਸ਼ ਦਿੱਤਾ ਜਾਵੇਗਾ। ਉਸਨੇ ਕਿਹਾ ਹੈ ਕਿ ਪਛਾਣ ਸਿਰਫ ਖੂਨ ਦੀਆਂ ਰੇਖਾਵਾਂ ਨਾਲ ਨਹੀਂ, ਸਗੋਂ ਸਮਾਜ ਵੱਲੋਂ ਦਿੱਤੀ ਮਾਨਤਾ ਨਾਲ ਵੀ ਜੁੜੀ ਹੁੰਦੀ ਹੈ। ਇਸ ਦੇ ਸਬੰਧ ਵਿੱਚ ਅਗਲਾ ਕਦਮ ਹੁਣ ਕੀ ਹੋਵੇਗਾ, ਇਸ ਬਾਰੇ ਵੀ ਗੱਲ ਕਰਦੇ ਹਾਂ। ਸਰਕਾਰ ਦੀ ਅਧਿਕਾਰਤ ਪ੍ਰਤੀਕਿਰਿਆ ਇਸ ਸਿਫਾਰਸ਼ ਤੇ ਅਕਤੂਬਰ 2025 ਵਿੱਚ ਆਉਣ ਦੀ ਉਮੀਦ ਹੈ। ਭਾਵ ਸਰਕਾਰ ਇਸ ਗੱਲ ਤੇ ਆਪਣਾ ਫੈਸਲਾ ਅਕਤੂਬਰ ਦੇ ਵਿੱਚ ਸੁਣਾ ਸਕਦੀ ਹੈ।
I've read the parliamentary debates from 1948 in great detail, and the purpose of the wedlock requirement was because back then, birth and marriage certificates were the only way to truly prove your connection and your lineage, where you came from. But today, we have DNA. So it took me two citizenship applications, a complaint to the Human Rights Commission, and a total of 3 years and 8 months of trying to convince the DIA of my connection with New Zealand before I was finally granted citizenship. So I have no skin in this game now because my fight was eventually won. But it didn't need to be this difficult for my identity and my heritage to be formally acknowledged in a way that it would have been had my dad been born to married parents.
ਨਿਊਜ਼ੀਲੈਂਡ ਸੰਸਦ ਦੀ ਪਟੀਸ਼ਨ ਕਮੇਟੀ ਨੇ ਸਿਫਾਰਸ਼ ਕੀਤੀ ਹੈ ਕਿ ਨਾਗਰਿਕਤਾ ਕਾਨੂੰਨ ਦੀ ਧਾਰਾ 9 ਵਿੱਚ ਸੋਧ ਕਰਕੇ ਉਹਨਾਂ ਬੱਚਿਆਂ ਨੂੰ ਨਿਆਂ ਦਿੱਤਾ ਜਾਵੇ ਜੋ ਆਪਣੇ ਮਾਤਾ-ਪਿਤਾ ਦੇ ਵਿਆਹੇ ਨਾ ਹੋਣ ਕਰਕੇ ਨਾਗਰਿਕਤਾ ਤੋਂ ਵੰਚਿਤ ਰਹਿ ਜਾਂਦੇ ਹਨ। ਇਸ ਦੇ ਸਬੰਧ ਵਿੱਚ ਲੌਰਾ ਐਂਸਲ ਨੇ ਲੰਬੀ ਲੜਾਈ ਲੜੀ ਹੈ। BBC ਪੱਤਰਕਾਰ ਲੌਰਾ ਐਂਸਲ ਨੇ ਆਪਣੀ ਪਰਿਵਾਰਕ ਇਤਿਹਾਸ ਦੀ ਖੋਜ ਦੌਰਾਨ ਪਤਾ ਲਗਾਇਆ ਕਿ ਉਸ ਦੇ ਮਾਤਾ-ਪਿਤਾ ਵਿਆਹ ਤੋਂ ਬਾਹਰ ਸਨ। ਇਸ ਕਰਕੇ ਉਸ ਨੂੰ ਨਿਊਜ਼ੀਲੈਂਡ ਦੀ ਨਾਗਰਿਕਤਾ ਨਹੀਂ ਮਿਲੀ, ਭਾਵ ਉਸ ਦੇ ਮਾਤਾ-ਪਿਤਾ ਨੇ ਵਿਆਹ ਨਹੀਂ ਕੀਤਾ ਸੀ। ਐਂਸਲ ਨੇ ਧਾਰਾ 9 ਦੇ ਵਿਰੁੱਧ ਪਟੀਸ਼ਨ ਦਾਇਰ ਕੀਤੀ ਅਤੇ ਕਿਹਾ, ਕੋਈ ਵੀ ਵਿਅਕਤੀ ਆਪਣੇ ਮਾਤਾ-ਪਿਤਾ ਦੀ ਵਿਆਹ ਸਥਿਤੀ ਕਰਕੇ ਸਜ਼ਾ ਨਾ ਭੁਗਤੇ। ਇਹ ਇੱਜ਼ਤ ਅਤੇ ਨਿਆਂ ਦਾ ਮਾਮਲਾ ਹੈ। ਇਸ ਦੇ ਸਬੰਧ ਵਿੱਚ ਪਟੀਸ਼ਨ ਤੇ 190 ਲੋਕਾਂ ਨੇ ਸਾਈਨ ਕੀਤੇ ਹਨ। ਰਿਕਾਰਡੋ ਮੈਨੇਂਡੇਜ਼ ਮਾਰਚ ਨੇ ਕਿਹਾ ਹੈ ਕਿ ਇਹ ਛੋਟਾ ਸੋਧ ਹੈ, ਸਭ ਪਾਰਟੀਆਂ ਸਹਿਮਤ ਹਨ। ਹੁਣ ਸਰਕਾਰ ਕੋਲ ਇਤਿਹਾਸਕ ਭੇਦਭਾਵ ਮਿਟਾਉਣ ਦਾ ਇੱਕ ਵੱਡਾ ਮੌਕਾ ਹੈ। ਆਓ ਇਸ ਦੇ ਪਿਛੋਕੜ ਬਾਰੇ ਵੀ ਗੱਲ ਕਰਦੇ ਹਾਂ। 1977 ਤੋਂ ਪਹਿਲਾਂ ਵਿਦੇਸ਼ਾਂ ਵਿੱਚ ਜਨਮੇ ਉਹ ਬੱਚੇ ਜਿਨ੍ਹਾਂ ਦੇ ਮਾਤਾ-ਪਿਤਾ ਵਿਆਹੇ ਨਹੀਂ ਸਨ, ਨਾਗਰਿਕਤਾ ਲਈ ਅਯੋਗ ਰਹੇ। ਇਹ ਨਿਯਮ ਜੰਗਾਂ ਤੋਂ ਬਾਅਦ ਵਿਦੇਸ਼ ਵਸੇ ਕੀਵੀ ਪਰਿਵਾਰਾਂ ਲਈ ਵੱਡੀ ਰੁਕਾਵਟ ਬਣਿਆ ਰਿਹਾ। ਐਂਸਲ ਨੇ ਕਿਹਾ ਹੈ ਕਿ ਜੇਕਰ ਕਾਨੂੰਨ ਸੋਧਿਆ ਗਿਆ ਤਾਂ ਪਿਛਲੇ ਅਨਿਆਂ ਨੂੰ ਮੰਨਣ ਅਤੇ ਠੀਕ ਕਰਨ ਲਈ ਤਾਕਤਵਰ ਸੰਦੇਸ਼ ਦਿੱਤਾ ਜਾਵੇਗਾ। ਉਸਨੇ ਕਿਹਾ ਹੈ ਕਿ ਪਛਾਣ ਸਿਰਫ ਖੂਨ ਦੀਆਂ ਰੇਖਾਵਾਂ ਨਾਲ ਨਹੀਂ, ਸਗੋਂ ਸਮਾਜ ਵੱਲੋਂ ਦਿੱਤੀ ਮਾਨਤਾ ਨਾਲ ਵੀ ਜੁੜੀ ਹੁੰਦੀ ਹੈ। ਇਸ ਦੇ ਸਬੰਧ ਵਿੱਚ ਅਗਲਾ ਕਦਮ ਹੁਣ ਕੀ ਹੋਵੇਗਾ, ਇਸ ਬਾਰੇ ਵੀ ਗੱਲ ਕਰਦੇ ਹਾਂ। ਸਰਕਾਰ ਦੀ ਅਧਿਕਾਰਤ ਪ੍ਰਤੀਕਿਰਿਆ ਇਸ ਸਿਫਾਰਸ਼ ਤੇ ਅਕਤੂਬਰ 2025 ਵਿੱਚ ਆਉਣ ਦੀ ਉਮੀਦ ਹੈ। ਭਾਵ ਸਰਕਾਰ ਇਸ ਗੱਲ ਤੇ ਆਪਣਾ ਫੈਸਲਾ ਅਕਤੂਬਰ ਦੇ ਵਿੱਚ ਸੁਣਾ ਸਕਦੀ ਹੈ।
I've read the parliamentary debates from 1948 in great detail, and the purpose of the wedlock requirement was because back then, birth and marriage certificates were the only way to truly prove your connection and your lineage, where you came from. But today, we have DNA. So it took me two citizenship applications, a complaint to the Human Rights Commission, and a total of 3 years and 8 months of trying to convince the DIA of my connection with New Zealand before I was finally granted citizenship. So I have no skin in this game now because my fight was eventually won. But it didn't need to be this difficult for my identity and my heritage to be formally acknowledged in a way that it would have been had my dad been born to married